ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੋਮਨਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇਸ ਵੀਰ ਦਾ ਨਾਂ ਹੈਗਾ ਜੋਗਿੰਦਰ ਸਿੰਘ, ਜੋ ਕਿ ਇਕੱਲਾ ਹੀ ਮਤਲਬ ਕਿ ਆਪਣਾ ਖਾਂਦਾ ਪਕਾਉਂਦਾ ਹੈਗਾ ਵਾ, ਕਿ ਸਹਾਰਾ ਨਹੀਂ ਕੋਈ ਵੀ ਹੈਗਾ ਮਤਲਬ ਕਿ ਇਹਦਾ ਕੋਈ ਵੀ। ਇਸ ਕਰਕੇ ਇਸ ਵੀਰ ਵੱਲੋਂ ਕਿਹਾ ਗਿਆ ਸੀ ਕਿ ਮੇਰੀ ਵੀ ਕੋਈ ਵੀਰ ਮੇਰੀ ਵੀਡੀਓ ਪਾਵੇ, ਕੋਈ ਮੇਰੀ ਸਹਾਇਤਾ ਕਰੀ ਕੀਤੀ ਜਾਵੇ। ਇਸ ਕਰਕੇ ਇਸ ਵੀਰ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ, ਜਿੰਨਾ ਵੀ ਹੋ ਸਕਦਾ। ਕੋਈ ਇਹਦੇ ਮਦਦ ਕੋਈ ਦਸ ਪੰਜ ਜਿੰਨੀ ਵੀ ਕੋਈ ਸਹਾਇਤਾ ਇਹਦੀ ਕਰਨੀ ਚਾਹੁੰਦਾ ਵੀਰ ਮੇਰਾ ਕਰ ਸਕਦਾ। ਮਤਲਬ ਕਿ ਸਿੱਧਾ ਇਸੇ ਵੀਰ ਨੂੰ ਮਿਲੋ, ਸਿੱਧਾ ਇਹਦੇ ਹੀ ਖਾਤੇ ਦੇ ਵਿੱਚ ਜੋ ਕੋਈ ਕਿਸੇ ਦੀ ਸੇਵਾ ਪਾਉਣਾ ਚਾਹੁੰਦਾ ਹੋਵੇ, ਦਸ, ਪੰਜ, ਵੀਹ, ਚਾਲੀ, ਪੰਜਾਹ, ਉਹ ਵੱਧ ਤੋਂ ਵੱਧ ਇਹਦੀ ਸਹਾਇਤਾ ਕਰੋ। ਇਹਦਾ ਅਕਾਊਂਟ ਨੰਬਰ ਵੀਰ ਦਾ ਤੁਹਾਨੂੰ ਦੇ ਦਿੰਦੇ ਹਾਂ। ਅਕਾਊਂਟ ਨੰਬਰ ਆਹ ਵੀਰ ਦਾ ਅਕਾਊਂਟ ਨੰਬਰ ਹੈਗਾ ਜੀ। ਖਾਤਾ ਪੰਜਾਬ ਐਂਡ ਸਿੰਧ ਬੈਂਕ ਦਾ ਖਾਤਾ ਜੀ। ਇਸ ਵੀਰ ਦਾ ਅਕਾਊਂਟ ਨੰਬਰ, ਹੱਥ ਪਰਾ ਕਰੇ ਥੋੜ੍ਹਾ ਜਿਹਾ। ਹਾਂਜੀ, ਨਾਮ ਹੈਗਾ ਜੋਗਿੰਦਰ ਸਿੰਘ। ਕਿ ਜਿੰਨੇ ਵੀ ਮਦਦ ਕਰਨੀ ਇਸ ਵੀਰ ਦੀ ਸਿੱਧੀ ਮਦਦ ਕਰੇ। ਸਿੱਧਾ ਵੀਰ ਦਾ ਨੰਬਰ ਵੀ ਦਿੱਤਾ ਜਾਊਗਾ, ਫੋਨ ਨੰਬਰ ਵੀ ਦੇ ਦਾਂਗੇ, ਅਕਾਊਂਟ ਨੰਬਰ ਅਸੀਂ ਉੱਦਾਂ ਵੀ ਪਾ ਦਾਂਗੇ ਵੀਡੀਓ ਦੇ ਵਿੱਚ। ਬਾਕੀ ਇਹਦੇ ਘਰ ਦੇ ਹਾਲਾਤ ਤੁਹਾਨੂੰ ਵਿਖਾ ਦਿੰਦੇ ਹਾਂ। ਘਰ ਦੇ ਹਾਲਾਤ ਵੀ ਵੇਖੋ, ਬਹੁਤ ਜ਼ਿਆਦਾ ਬਾਰਿਸ਼ ਦੇ ਕਾਰਨ ਜੋ ਕਿ ਛੱਤਾਂ ਬਿਲਕੁਲ ਹੀ ਡਿੱਗਣ ਯੋਗ ਹਨ। ਬਹੁਤ ਹੀ ਜ਼ਿਆਦਾ ਮਤਲਬ ਕਿ ਕੋਠੇ ਇੱਕਦਮ ਛੱਤਾਂ ਬਹੁਤ ਚੋਂਦੀਆਂ ਪਈਆਂ। ਵਿਚਾਰੇ ਪਤਾ ਨਹੀਂ ਆਪਣਾ ਟਾਈਮ ਪਾਸ ਕਿੱਦਾਂ ਡੇ ਹੈਗੇ ਕਰਨ। ਵਾਹਿਗੁਰੂ ਜੀ, ਵੱਧ ਤੋਂ ਵੱਧ ਚੜ੍ਹ ਕੇ ਇਸ ਵੀਰ ਦੀ ਹੈਲਪ ਕਰੋ, ਮਦਦ ਕਰੋ, ਸਿੱਧੀ ਮਦਦ ਕਰੋ ਇਸ ਵੀਰ ਦੀ। ਵੀਰ ਦਾ ਖਾਤਾ ਦੇ ਦਿੱਤਾ ਗਿਆ ਸਕਰੀਨ ਦੇ ਉੱਤੇ, ਉੱਦਾਂ ਵੀ ਖਾਤਾ ਇਹਦਾ ਲਿਖ ਕੇ ਸਿੱਧਾ ਡਾਇਰੈਕਟ ਆਪਾਂ ਪਾ ਦਿਆਂਗੇ। ਬਾਕੀ ਇਹਦੇ ਘਰ ਦੇ ਹਾਲਾਤ ਤੁਹਾਨੂੰ ਵਿਖਾ ਦਿੰਦੇ ਹਾਂ, ਜਿਹੜੇ ਘਰ ਦੇ ਵਿੱਚ ਰਹਿੰਦੇ ਹੈਗੇ ਇਹ ਵੀਰ, ਟਾਈਮ ਪਾਸ ਕਰਦਾ ਹੈਗਾ ਆਪਣਾ। ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਆਹ ਵੀਰ ਦੇ ਜੋ ਕਿ ਮਾੜੇ ਮੋਟੇ ਬੈੱਡ ਹੈਗੇ ਆ ਰਹਿਣ ਨੂੰ, ਬਾਰਿਸ਼ ਦੇ ਕਾਰਨ ਕਮਰੇ ਇੱਕਦਮ ਚੋਂਦੇ ਪਏ ਆ। ਵੀਰ ਨੇ ਆਪਣਾ ਸਮਾਨ ਜਿੰਨਾ ਵੀ ਆ ਤਰਪਾਲ ਪਾ ਕੇ ਢੱਕਿਆ ਹੋਇਆ ਵਾ। ਇਹ ਵੀਰ ਦੇ ਘਰ ਦੇ ਹਾਲਾਤ। ਬਾਕੀ ਵਾਹਿਗੁਰੂ ਜੀ, ਵੱਧ ਤੋਂ ਵੱਧ ਚੜ੍ਹ ਕੇ ਇਸ ਵੀਰ ਦੀ ਮਦਦ ਕਰੋ। ਵੀਡੀਓ ਪਾਉਣ ਦਾ ਮਕਸਦ ਸਾਡਾ ਇਹੀ ਹੈ ਕਿ ਜਿਹੜੇ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿੰਨਾ ਵੀ ਕੋਈ ਕਰ ਸਕਦਾ, ਦਸ ਪੰਜ ਆਪਣੀ ਮਰਜ਼ੀ ਨਾਲ ਦਾਨ ਜਿਹੜਾ ਕਰਨਾ ਸਿੱਧਾ ਵੀਰ ਦੇ ਖਾਤੇ ਵਿੱਚ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਘਰ ਦੀਆਂ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ।
ਆਹ ਵੀਰ ਦਾ ਬਾਥਰੂਮ ਦੇਖੋ। ਤੇ ਇਹਦੇ ਘਰ ਦੇ ਹਾਲਾਤ ਵੀਰ ਜੀ। ਵਾਹਿਗੁਰੂ ਜੀ, ਜਿੰਨੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਂਦੀ ਹੈ, ਇਸ ਵੀਰ ਦੀ ਮਦਦ ਕਰੋ। ਇੱਕ ਤੇ ਵੀਰ ਹੈਂਡੀਕੈਪਟ ਵਾ। ਇਸ ਵੀਰ ਵੱਲੋਂ ਫਰਮਾਇਸ਼ ਪਾਈ ਗਈ ਹੈਗੀ ਆ। ਸਾਧ ਸੰਗਤ ਜੀ, ਐਨ ਆਰ ਆਈ ਵੀਰਾਂ ਅਗਾੜੀ ਬੇਨਤੀ ਕੀਤੀ ਗਈ ਹੈ, ਬੇਨਤੀ ਕਰਦੇ ਹਾਂ ਕਿ ਇਸ ਵੀਰ ਦੀ ਵੱਲੋਂ ਆਵਾਜ਼ ਆਈ ਹੈ ਕਿ ਮੈਨੂੰ ਕੋਈ ਸਾਧਨ ਬਣਾ ਕੇ ਦਿੱਤਾ ਜਾਵੇ ਕਿ ਮੈਂ ਆਪਣਾ ਟਾਈਮ ਪਾਸ ਕਰ ਸਕਾਂ, ਕਿਉਂਕਿ ਵੀਰ ਅੰਗਹੀਣ ਆ, ਮਤਲਬ ਕਿ ਇਹ ਹੋਰ ਕੰਮ ਦਿਹਾੜੀ ਧੱਪਾ ਤੇ ਲਾ ਨਹੀਂ ਸਕਦਾ। ਇਸ ਕਰਕੇ ਇਸ ਵੀਰ ਵੱਲੋਂ ਕਿਹਾ ਗਿਆ ਕਿ ਮੈਨੂੰ ਕੋਈ ਵੀਰ ਮੇਰਾ ਐਨ ਆਰ ਆਈ ਭਰਾ ਕੋਈ ਇੰਨੀ ਕੁ ਸਹਾਇਤਾ ਕਰ ਦੇ ਕਿ ਮੈਨੂੰ ਕੋਈ ਸਾਧਨ ਬਣਾ ਦੇ, ਕੋਈ ਰੇਹੜੀ ਬੈਟਰੀ ਵਾਲੀ ਜਾਂ ਮੋਟਰਸਾਈਕਲ ਵਾਲੀ। ਵੀਰ ਜਿਹੜਾ ਵੀ ਕੋਈ ਸਿੱਧੀ ਇਹਦੀ ਹੈਲਪ ਕਰਨਾ ਚਾਹੁੰਦਾ, ਉਹ ਵੀਰ ਮੇਰਾ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।